ਬਹੁਤ ਮੁਸ਼ਕਲ ਆ ਸਾਨੂੰ ਵੀ ਆਉਣ ਜਾਣ ਤੇ ਪਾਣੀ ਦੀ, ਮਤਲਬ ਰਹਿਣ ਪੈਣ ਦੀ ਸਾਨੂੰ ਬਹੁਤ ਮੁਸ਼ਕਲ ਆ। ਅਸੀਂ ਕਿਸ ਤਰ੍ਹਾਂ ਆਈ, ਸਾਡੀ ਕੋਈ ਜ਼ਮੀਨ ਨਹੀਂ।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇਹੱਦ ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਕੋਈ ਜਾਇਦਾਦ ਨਹੀਂ, ਕੋਈ ਸਾਨੂੰ ਆਉਣ ਜਾਣ ਵਾਸਤੇ ਬਹੁਤ ਮੁਸ਼ਕਲ ਆ। ਨਾ ਹੀ ਸਾਡੇ ਕੋਈ ਜਗ੍ਹਾ ਹੈ ਪਾਰ, ਕੋਈ ਸਾਡੇ ਕੋਈ ਮਤਲਬ ਨਾ ਕੋਈ ਪੈਲੀ ਆ, ਨਾ ਕੋਈ ਜ਼ਮੀਨ ਆ, ਬਹੁਤ ਮੁਸ਼ਕਲ ਆ। ਕੰਮ ਕਾਰ ਵੀ ਹੈ ਨਹੀਂ ਆ, ਵੈਸੇ ਅਸੀਂ ਟਾਈਮ ਪਾਸ ਕਰਦੇ ਇੱਕ ਦੂਸਰੇ ਦੇ ਘਰ ਕੰਮ ਕੁਮ ਕਰਕੇ। ਤੇ ਗਰੀਬ ਬਹੁਤ ਮਾੜੇ ਅਸੀਂ ਬਿਲਕੁਲ ਹੀ, ਲੱਤ ਤੋਂ ਵੀ ਹੈਂਡੀਕੈਪਟ ਆ, ਮੈਂ ਕੋਈ ਕੰਮ ਕਾਰ ਨਹੀਂ ਕਰ ਸਕਦੀ। ਆਣੇ ਜਾਣ ਦੀ ਬਹੁਤ ਮੁਸ਼ਕਲ ਆ। ਰਿਸ਼ਤੇਦਾਰ ਵੀ ਸਾਨੂੰ ਇੰਨਾ ਕੁ ਨਹੀਂ ਰੱਖਦੇ ਤੇ ਨਾ ਕੋਈ ਸਾਡੇ ਕੋਲ ਆਉਂਦਾ ਜਾਂਦਾ ਆ। ਬਹੁਤ ਮੁਸ਼ਕਲ ਆ, ਦੋ ਚਾਰ ਦਿਨ ਰਹਿੰਦੇ ਆ, ਫੇਰ ਆ ਜਾਂਦੇ ਆ ਇੱਧਰ। ਕਿੱਥੇ ਜਾਈਏ? ਸਾਨੂੰ ਕੋਈ ਮਤਲਬ ਰੱਖਣ ਦਾ, ਬਹਿਣ ਦਾ ਕੋਈ ਰੋਕ ਢੰਗ ਨਹੀਂ ਹੈ, ਨਾ ਕੋਈ ਸਰਕਾਰਾਂ ਅੰਦਰ ਆਉਂਦੀਆਂ ਜਾਂਦੀਆਂ, ਸਾਨੂੰ ਕਹਿ ਦਿੰਦੀਆਂ ਪੁਲ ਪਲ ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ, ਕੋਈ ਨਹੀਂ ਬਣਾਉਂਦਾ। ਫਿਰ ਕਹਿ ਕੇ ਚਲੇ ਜਾਂਦੇ ਆ, ਮੁੜ ਕੇ ਕੋਈ ਨਹੀਂ ਸਾਡਾ ਸੋਚਦਾ, ਮੁੜ ਕੇ ਵੜਦਾ ਨਹੀਂ, ਸਾਡੇ ਵੱਲ ਦਿਖਦਾ ਨਹੀਂ ਵੀ ਕੋਈ ਹੈਗਾ ਰਹਿੰਦਾ ਕਿ ਜਾਂ ਨਹੀਂ ਰਹਿੰਦਾ ਇੱਥੇ, ਜਾਂ ਕਿੱਦਾਂ ਖਾਂਦੇ ਆ, ਕਿੱਦਾਂ ਰਹਿੰਦੇ ਆ, ਸਾਡਾ ਸੋਚਦਾ ਕੁਛ ਨਹੀਂ। ਇਹ 4-5 ਮਹੀਨੇ ਬਹੁਤ ਔਖੇ ਹਨ। ਕੋਈ ਐਮਰਜੈਂਸੀ ਸਾਨੂੰ ਜਾਣਾ ਵੀ ਪੈ ਜਾਂਦਾ ਜਾਂ ਕੋਈ ਕੁਛ ਵੀ ਹੁੰਦਾ, ਬਹੁਤ ਮੁਸ਼ਕਲ ਹੋ ਜਾਂਦੀ ਸਾਨੂੰ। ਨਹੀਂ ਆਉਣਾ। ਹਾਂ, ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ।
ਇੱਥੇ ਤੇ ਮੈਂ ਕਹਿੰਦਾ 100 ਤੋਂ ਵੀ ਵੱਧ ਮੁਸ਼ਕਲਾਂ ਨੇ। ਸਾਰੀਆਂ ਮੁਸ਼ਕਲਾਂ ਲੱਭੀਆਂ ਸਾਨੂੰ, ਸਹੂਲਤ ਲੱਭੀ ਕੋਈ ਨਹੀਂ।
ਸਾਨੂੰ ਇੱਥੇ ਕਿਸ ਕਿਸਮ ਦੀ ਵੀ ਸਹੂਲਤ ਨਹੀਂ ਹੈ। ਅਸੀਂ ਬੱਚਿਆਂ ਨੂੰ ਇੱਧਰ ਪੜ੍ਹਾਉਣ ਵਾਸਤੇ ਲਿਆ ਰਹੇ ਹਾਂ, ਘਰ ਇੱਧਰ ਨਹੀਂ ਆ, ਇੱਧਰ ਘਰ ਨਾ। ਪਸ਼ੂ ਸਾਡੇ ਜਿਹੜੇ ਨੇ, ਹੁਣ ਮੈਂ ਕੱਲ੍ਹ ਦਾ ਇੱਥੇ ਰੁਕਿਆ ਪਿਆ, ਮੇਰੇ ਪਸ਼ੂ ਭੁੱਖੇ ਮਰ ਰਹੇ ਨੇ। ਪੰਜ ਛੇ ਪਸ਼ੂ ਰੱਖੇ ਆ, ਮੈਂ ਕਿ ਕਿੱਦਾਂ ਜਾ ਕੇ ਉਹਨਾਂ ਨੂੰ ਕਿਸ ਮੌਕੇ ਤੇ ਜਾ ਕੇ ਸਾਂਭਣਾ? ਇਹ ਮੈਂ ਪੰਜ ਚਾਰ ਬੋਰੇ ਖਾਦ ਦੇ ਲੈ ਕੇ ਜਾਣਾ, ਇਹਨਾਂ ਨੂੰ ਸਾਂਭਣਾ ਜਾਂ ਪਸ਼ੂ ਸਾਂਭਣੇ ਆ। ਮੁਸ਼ਕਲਾਂ ਬਹੁਤ ਆ। ਪੁਲ ਸਾਡਾ ਇੱਥੇ ਨਾ ਕਿਸੇ ਨੇ ਬਣਾਉਣਾ ਨਾ ਬਣਨਾ। ਭਗਵੰਤ ਮਾਨ ਜੀ ਹੋਣਾਂ ਨਾਲ ਬੜੀ ਆਸ ਸੀ, ਪਰ ਲੇਕਿਨ ਇਹ ਵੀ ਜਵਾਬ ਦੇ ਗਏ। ਹਾਂਜੀ।
ਕਿੰਨੇ ਕੁ ਪਿੰਡ ਨੇ ਉਧਰ?
ਪਿੰਡ ਸੱਤ ਨੇ ਜੀ ਇੱਥੇ।
ਪਹਿਲਾਂ ਕਿੰਨੇ?
ਪਹਿਲਾਂ ਤੇ ਪਿੰਡਾਂ ਦੀ ਆਬਾਦੀ ਬਹੁਤ ਹੀ, ਕੋਈ ਦਰਿਆ ਨੇ ਢਾਏ, ਕੋਈ ਲੋਕੀ ਕਿੱਲਾ 2 ਕਿੱਲੇ ਵਾਲੇ ਛੱਡ ਕੇ ਚਲ ਗਏ, ਕਹਿੰਦੇ ਚਲੋ ਪਾਰ ਚਲੀਏ, ਇੱਥੇ ਕੀ ਕਰਨਾ ਹੈ। ਉਹ ਆਪਣੇ ਕਾਰੋਬਾਰ ਲੋਕਾਂ ਪਾ ਲਏ ਆ। ਤੇ ਬਾਕੀ ਪਿੰਡ ਤੇ ਇੱਥੇ ਮੇਰੇ ਖਿਆਲ 15-20 ਪਿੰਡ ਵੱਸਦੇ ਸੀ, 25 ਪਿੰਡ ਵੀ ਹੋਣਗੇ। ਕੋਈ ਸਮੇਂ ਨੂੰ ਕੋਈ ਦਰਿਆ ਦੇ ਵਹਾਅ 'ਚ ਆ ਗਏ, ਕੁਝ ਲੋਕੀ ਛੱਡ ਕੇ ਚਲ ਗਏ।
ਆਜ਼ਾਦ ਹੋ ਗਏ ਦੇਸ਼।
ਹਾਂਜੀ। ਆਜ਼ਾਦ ਅਸੀਂ ਕਦੋਂ ਆ ਜੀ? ਅਸੀਂ ਤਾਂ ਗੁਲਾਮ ਆ ਅੱਜ ਵੀ, ਅਸੀਂ ਤਾਂ ਆਜ਼ਾਦ ਹੈ ਹੀ ਨਹੀਂ ਹੋਏ। ਹਾਂਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।